ਨੂਨੇ ਆਪਣੀ ਸਸਦਾ ਜਹਰੀ ਚੀਜ਼ ਪਲਾਟ ਦੇ ਕੀਤਾ ਕਤਲ ਕਰਦੂ ਪੁਲਿਸ ਅਤੇ ਜ਼ਮੀਨ ਦੀ ਡਾੜ ਚੂਨ ਲੈ ਕੇ ਘਟਨਾ ਦਿੱਤਾ ਗਿਆ ਅੰਜਾਮ ਪੁਲਿਸ ਵੱਲੋਂ ਸਰਜੀਤ ਕੌਰ ਗ੍ਰਿਫਤਾਰ ਕਤਲ ਦਾ ਮਾਮਲਾ ਦਰਜ ਮਾਮਲਾ ਨਾਬਾ ਦੇ ਪਿੰਡ ਦੰਦਰਾਲ ਟਿੰਸਾਦਾ ਜਦੋਂ ਨੂਨੇ ਬਲਬੀਰ ਸਿੰਘ ਜਿਹੜਾ ਪਿੰਡ ਹੈ ਪਿੰਡ ਬਾਠਾ ਇਹ ਰਾਜਿੰਦਰ ਕੌਰ ਜੀ ਕੀ ਲੱਗਦੇ ਨੇ ਤੁਹਾਡੇ ਜਿਨਾਂ ਹੀ ਮੇਰੇ ਭੈਣ ਲਾਦੀ ਕੀ ਗੱਲ ਹੋਈ ਹੈ ਕਿਵੇਂ ਮੌਤ ਹੋਈ ਹੈ ਇਹਨਾਂ ਦੀ ਇਹਦੀ ਨੂਹ ਤਾਂ ਕਰਦੀ ਦੀ ਵੀ ਸਮਝਾ ਕੇ ਵੀ ਆਏ ਆ ਉਦੋਂ ਫਿਰ 6:30 ਵਜੇ ਠੱਕ ਨਟਾ ਕੇ ਪੈਤੀ ਜੀ ਦਵਾਈ ਨਹੀਂ ਨੂ ਦਾ ਕੀ ਨਾਮ ਹੈ ਜੀ ਸਰਬਜੀਤ ਕੌਰ ਕਿਹੜੇ ਪਿੰਡ ਦੀ ਗੱਲ ਹੈ ਇਹ ਇਹ ਦੰਦਰਾਲਾ ਢਿੰਡਸੇ ਦੀ ਅੱਛਾ ਕਿੰਨੀ ਕੁ ਉਮਰ ਹੈ ਉਹਨਾਂ ਦੇ ਨੂ ਦੇ ਉਹ ਚਾਰ ਬੈੜੀ ਜਾਲ ਦਿਵਸ ਇੱਥੇ ਕੋਲ ਦਾ ਜੀ ਕਿੰਨੇ ਸਾਲ ਹੋ ਗਏ ਵਿਆਹ ਨੂੰ 20 ਸਾਲ ਹੋ ਗਏ ਉਹਦੇ ਅੱਛਾ ਤੇ ਇਹਨਾਂ ਦੀ ਕਿੰਨੀ ਉਮਰ ਸੀ ਰਾਜਿੰਦਰ ਕੌਰ ਜੀ ਦੀ 65 ਸਾਲ ਕੀ ਕਾਰਨ ਕੀ ਹੋਇਆ ਕਿ ਉਹ ਦਵਾਈ ਪਲਾਈਆ ਉਹਨਾਂ ਨੂੰ ਆ ਲੜਦੀ ਘਰੇ ਘਰੇ ਹਰ ਵਕਤ ਰੱਖਦੀ ਸੀ ਅੱਛਾ ਇਹ ਉੱਡਦੀ ਸੀ ਤੇ ਉਹਦਾ ਚੁਬੜਾ ਵੀ ਟੁੱਟਿਆ ਹੋਇਆ ਸੀ ਇੱਕ ਮਿੰਟ ਇੱਕ ਮਿੰਟ ਬਾਈ ਜੀ ਨੂੰ ਬੰਦ ਕਰਦੇ ਆ ਉਧਰ ਫੜਾ ਦੋ ਤੁਹਾਡੇ ਪਹਿਨ ਮੁਤਾਬਕ ਤਾਂ ਮੈਂ ਐਵੇਂ ਹੋ ਗਿਆ ਵੀ ਨੂੰਹ ਨੇ ਸੱਸ ਮਾਰਦੀ ਨਾ ਮੇਰੇ ਪੰਡੂਏ ਦੇ ਵੀ ਨਵੀਂ ਜਿਹੜਾ ਰੋਗ ਦਾ ਸੀ ਉਹ ਹਾਂਜੀ ਉਹਦੇ ਲੱਤ ਮਾਰ ਕੇ ਸਿੜਦਾ ਉਹ ਅੱਛਾ ਜੀ ਉਹਨਾਂ ਦਾ ਕੀ ਨਾਮ ਹੈ ਨਰਪਾਲ ਸਿੰਘ ਅੱਛਾ ਉਹ ਮੇਰੇ ਉਹਨੇ ਮੇਰੇ ਬਹੁਤ ਅੱਧਿਕ ਤਾ ਫੜ ਲਈ चार पी पी अच्छा जी। चा बेंदरी दी ਵਿੱਚ ਕੋਲ ਕਹਿੰਦੀ ਪੀ ਪੀ ਧੱਕੇ ਨਾਲ ਫਿਰ। اچھا ਜੀ। ਹੂੰ। ਤੇ ਸਰਬਜੀਤ ਕੋਲ ਦਾ ਆਪਣੇ ਘਰ ਰਣੇ ਨਾਲ ਵਿਹਾਰ ਕਿ ਹੋ ਜਾ। ਉਹਦੇ ਨਾਲ ਵੀ ਮੜਾ ਹੀ ਐ। اچھا। ਤੇ ਬੱਚੇ ਕਿੰਨੇ ਨੇ ਉਹਨਾਂ ਕੋਲੇ? 2 ਕਿੰਨੀ ਉਮਰ ਦਾ? 19 ਸਾਲ ਦਾ। ਇਹ ਫਿਰ ਵਿਆਹ ਨੂੰ ਤਾਂ ਤੁਹਾਡੇ ਮੁਤਾਬਕ ਬਹੁਤ ਦੇਰ ਹੋ ਗਈ 20 ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ। ਵੀ ਹੁਣ ਤੱਕਰ ਸੱਸ ਨੂੰ ਵੀ ਲੜਾਈ ਚੱਲੀ ਜਾਂਦੀ। ਉਹਦੇ ਤੋਂ ਬਾਅਦ ਦੀ ਚੱਲਦੀ ਐ। اچھا ਜੀ। ਮੁੱਖ ਕਾਰਨ ਕੀ ਆ? ਤਲੇਸ਼ ਤੋਂ ਵੀ ਨਾ ਕੋਈ ਹੋਰ ਗੱਲ ਐ। ਉਰਦਾ ਕੋਈ ਨਹੀਂ ਨਾ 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 ਸਿਰਫ ਆਪਸੀ ਇਸ ਕਰਕੇ ਦਵਾਈ ਪਲਾਤੀ ਹਾਂ ਜੀ ਆਪਾਂ ਇਹ ਪੈਸੇ ਪੈਸੇ ਕਰੀਏ ਦੀਦੀ ਜ਼ਮੀਨ ਨੌਕਰੋ ਮੇਰੇ ਜ਼ਮੀਨ ਨੌਕਰੋ ਮਤਲਬ ਇਹ ਗੱਲ ਆ ਸਹੀ ਕਦੋਂ ਦੀ ਘਟਨਾ ਹੈ ਇਹ ਫੇਰ ਕੱਲ ਦੀ ਹੈ ਕਿੰਨੇ ਵਜੇ 6 ਮੇਰੇ ਕੋਲ ਫੋਨ ਗਿਆ ਜੀ 7 ਵਜੇ ਸ਼ਾਮ ਨੂੰ 6:30 ਵਜੇ ਪਈ ਹੈ ਅੱਛਾ ਜੀ ਮੇਰੇ ਜੀ ਦੀ ਉਰੇ ਹਸਪਤਾਲ ਮੇਰੇ ਹਸਪਤਾਲ ਤਾਂ ਜੀ ਫੇਰ ਉਹ ਪੰਮਾ ਲੈ ਗਿਆ ਜੀ ਮੁੰਡਾ ਮੰਾਂਡੀ ਉਹਨਾਂ ਦਾ ਜਿਹੜਾ ਮੁੰਡਾ ਹੈ ਜਿਹੜੀ ਕੁੜੀ ਨੂੰ ਉਹ ਮਾਰਿਆ ਹੈ ਆਪਣੀ ਸੱਸ ਨੂੰ ਉਹਦੇ ਘਰ ਵਾਲੇ ਦਾ ਕੀ ਪੱਖਾ ਉਹ ਕਿਹਦੇ ਵੱਲ ਆ ਉਹ ਇੱਧਰ ਹੈ ਜੀ ਅੱਛਾ ਉਹ ਆਪਣੀ ਘਰ ਵਾਲੀ ਦੇ ਨਾਲ ਨਹੀਂ ਹੈਗਾ ਹਾਂ ਜੀ ਆਪਣੀ ਘਰ ਵਾਲੀ ਦੇ ਪੱਖ 'ਚ ਨਹੀਂ ਹੈਗਾ ਉਹ ਮੁੰਡਾ ਉਹਦਾ ਪਾਗਲ ਕਰਿਆ ਬੈ ਜੀ ਦਾਰੂ ਬੀਂਜਦੀ ਸੀ ਅੱਛਾ ਆਪਣੇ ਘਰ ਵਾਲੇ ਨੇ ਹੂੰ ਪਿੱਛੋਂ ਕਿੱਥੋਂ ਪਿੰਡ ਦੀ ਆਹੋ ਓਪਲ ਖੜੀ ਦੀ ਉਹ ਕੀ ਮੰਗ ਕਰਦੇ ਹੋ ਤੁਸੀਂ ਤੁਸੀਂ ਕਹਿੰਦੇ ਵੀ ਸਾਨੂੰ ਇਨਸਾਫ ਮਿਲਣਾ ਹੈ ਕਾਰਵਾਈ ਹੋਣੀ ਚਾਹੀਦੀ ਹੈ ਹੋਸਟਲਟਮ ਹੋ ਗਿਆ ਹੁਣ ਹੁਣ ਹੈ ਹੋਰ ਕੋਈ ਬੰਦਾ ਹੈ ਸਰਜੀਤ ਸਿੰਘ ਜੀ ਕੀ ਗੱਲ ਹੋਈ ਆ ਤੁਹਾਡੇ ਪਿੰਡ ਕੀ ਘਟਨਾ ਵਾਪਰੀ ਆ ਇਹਨਾਂ ਦਾ ਜੀ ਘਰੇਲੂ ਡੇਲੀ ਕਲੇਸ਼ ਰਹਿੰਦਾ ਸੀਗਾ ਜੀ ਜਿਹੜੀ ਨੂੰਹ ਹੈ ਦੀ ਚਾਚੀ ਦੀ ਸਾਡੀ ਚਾਚੀ ਲੱਗਦੀ ਹੈ ਜੀ ਮੇਰੀ ਉਹ ਬਹੁਤ ਜ਼ਿਆਦਾ ਕਲੇਸ਼ ਕਰਦੀ ਆ ਹਰ ਰੋਜ਼ ਜੀ ਸਾਰੇ ਪਿੰਡ ਨੂੰ ਪਤਾ ਲੋਕ ਸਵੇਰੇ ਗੁਰੂ ਘਰ ਦੇ ਸਾਹਮਣੇ ਘਰ ਇਹਨਾਂ ਦਾ ਲੋਕ ਗੁਰੂ ਘਰ ਜਾਂਦੇ ਆ ਤੇ ਉਹ ਸਵੇਰੇ ਰੋਜ਼ ਕਲੇਸ਼ ਇਹਨਾਂ ਨੂੰ ਕਦੇ ਅੱਧੀ ਰਾਤ ਨੂੰ ਕੁੱਟ ਕੇ ਬਾਹਰ ਕੱਢ ਦਿੰਦੀ ਆ ਕਦੇ ਪਰਸੋਂ ਵੀ ਇਹ ਘਰੋਂ ਬਾਹਰ ਕੱਢਦੇ ਸੀਗੇ ਜੀ ਚਾਚਾ ਚਾਚੀ ਸਾਡੇ ਦੋਏ ਇਹ ਬਗ ਵੀ ਗਏ ਸੀਗੇ ਫੇਰ ਉੱਥੋਂ ਕੁੱਟ ਕੇ ਦੁਬਾਰੇ ਫੇਰ ਘਰੇ ਲਿਆਈ ਆ ਪਰਸੋਂ ਤੇ ਘਰ ਵਾਲੇ ਨਾਲ ਵਿਹਾਰ ਵੀ ਹੋ ਗਿਆ ਘਰ ਵਾਲੇ ਨਾਲ ਵੀ ਮਾੜਾ ਜੀ ਉਹਨੂੰ ਵੀ ਕੁੱਟਦੀ ਮਾਰਦੀ ਆ ਸਾਰਿਆਂ ਨੂੰ ਕੁੱਟਦੀ ਮਾਰਦੀ ਆ ਜੀ ਘਰ ਵਾਲਾ ਤਾਂ ਪਾਗਲ ਕਰਿਆ ਪਿਆ ਹੁਣ ਕੀ ਤਾਜੀ ਘਟਣੇ ਲਈ ਵਾਪਰੀ ਆ ਤਾਜਾ ਕੱਲ ਇਹਨਾਂ ਦੇ ਸਵੇਰੀ ਜੀ ਜਿਵੇਂ ਲੋਕਾਂ ਨੂੰ ਪਿੰਡ ਦਾ ਪਤਾ ਲੱਗਦਾ ਗੁਰੂ ਘ ਪੰਜ ਵਜੇ ਤੱਕ ਇਹ ਚੱਲ ਰਿਹਾ ਸੀਗਾ ਜੀ ਉਦੋਂ ਬਾਅਦ ਚ ਸੁਣ ਚਾਹੀਏ ਗੱਲ ਵੀ ਇਹਨੇ ਚਾਹ ਚੂਹ ਚ ਦਵਾਈ ਕੋਈ ਦਿੱਤੀ ਐ ਆਪਦੀ ਸੱਸ ਨੂੰ ਆਪਦੀ ਸੱਸ ਨੂੰ ਹਾਂ ਜੀ ਅੱਛਾ ਜੀ ਇਹ ਬੁਲਸ ਨੇ ਕਿਉਂ ਸਾਰੀ ਕਰੀ ਆ ਹਾਂ ਜੀ ਉਹ ਕੱਲ ਗ੍ਰਿਫਤਾਰ ਕਰ ਲਈ ਜੀ ਬੁਲਸ ਨੇ ਹਾਂ ਹਾਂ ਜੀ ਕੱਲ ਪੁਲਿਸ ਨੇ ਗ੍ਰਿਫਤਾਰ ਕਰਕੇ ਆਪਦੀ ਕਾਰਵਾਈ ਕਰ ਰਹੇ ਨੇ ਜੀ ਅੱਜ ਪੋਸਟ ਮਾਰਡਮ ਕਰਾ ਰਹੇ ਆ ਕੀ ਮੰਨ ਕੀ ਕਰਦੇ ਆ ਜੀ ਅੱਜ ਤਾਂ ਕਹਿੰਦੇ ਆ ਜੀ ਸੱਚ ਸਾਹਮਣੇ ਆਵੇ ਜਿਹੜੀ ਘਟਨਾ ਹੋਈ ਆ ਇਹਦੀ ਸਜ਼ਾ ਮਿਲੇ ਕਾਲੂ ਕਿਸੇ ਨਾਲ ਕੋਈ ਇਹ ਜੀ ਕੋਈ ਨੂੰ ਕਿਸੇ ਹੋਰ ਨਾਲ ਨਾ ਕਰ ਸਕੇ ਝਗੜਾ ਅਸਲੀ ਗੱਲ ਕੀ ਹੈ ਵਿੱਚੋਂ ਝਗੜਾ ਜੀ ਉਹ ਤਾਂ ਸਰਦੀਆੜੀ ਬਸ ਸਾਰਿਆਂ ਨੂੰ ਕੁੱਟੂ ਮਾਰੂ ਕਰੀ ਜਾਂਦੀ ਆ ਪੈਸਾ ਪੈਸਾ ਸਰਦੀਆੜੀ 50 55 ਵਿੱਗੇ ਜ਼ਮੀਨ ਆ ਜੀ ਅੱਛਾ ਕੋਈ ਉਹਨੇ ਆਪਦੇ ਸਹੁਰੇ ਨੂੰ ਵੀ ਕੁੱਟਦੀ ਆ ਸਾਰੀ ਦਿਹਾੜੀ ਪੈਸੇ ਪੈਸੇ ਕਰੀ ਜਾਂਦੀ ਆ ਬਸ ਜਮੇ ਜੀ ਜ਼ਮੀਨ ਕਪੂ ਵੀ ਅਜੇ ਕੰਮ ਨਹੀਂ ਕਰਦੇ ਹੈਗੇ ਜਿਹੜੇ ਕੰਮ ਉਹ ਕਰਦੀ ਆ ਨਹੀਂ ਹੁਣ ਜਿਵੇਂ ਆ ਬਜ਼ੁਰਗਾਂ ਨੇ ਦੱਸਿਆ ਵੀ ਪ੍ਰਾਪਰਟੀ ਆਪਣੇ ਨਾਮ ਮਦਬੀ ਪ੍ਰਾਪਰਟੀ ਉਹ ਕਹਿੰਦੀ ਵੀ ਮੇਰੇ ਨੌਕਰਾਂ ਉਹ ਜੀ ਕੁਝ ਮੋਪੋਤੇ ਦੇ ਨੌਕਰਾਈ ਵੀ ਆ ਜਾਚੇ ਨੇ ਜੀ अच्छा ते कुछ ਉਹਦੇ ਨਵਾਂ ਕਹਿੰਦੇ ਉਹ ਵੀ ਸਾਨੂੰ ਦੋਵੋ ਕਿ ਤੁਸੀਂ ਜ਼ਮੀਨ ਸਾਰੀ ਸਾਨੂੰ ਕਰੋ ਘਰੋਂ ਬਾਹਰ ਕੱਢ ਦਿੰਦੇ ਜੇ ਅਗਲਾ ਕਿਵੇਂ ਕਰਾ ਦੇਵੋ ਜ਼ਮੀਨ ਜਦ ਹੁਣੇ ਕੁੱਟ ਕੇ ਘਰੋਂ ਕੱਢ ਦਈ ਤੁਸੀਂ ਲੱਗਦੇ ਹੋ ਇਹੀ ਕਾਰਨਾਂ ਵੀ ਜ਼ਮੀਨ ਆਪਣੇ ਨਾਮ ਕਰਾਉਣ ਨੂੰ ਨਹੀਂ ਜ਼ਮੀਨ ਵੀ ਉਹਦਾ ਵੀ ਬੇਸਿਕਲੀ ਸਾਰੇ ਪਿੰਡ ਨੂੰ ਸਾਰਿਆਂ ਨੂੰ ਪਤਾ ਜੀ ਕਲੇਸ਼ਨ ਹੈ ਜੀ ਬਹੁਤ ਜ਼ਿਆਦਾ ਫਿਰ ਕਿਸੇ ਵੀ ਰਿਸ਼ਤੇਦਾਰ ਨਾਲ ਨਹੀਂ ਬੰਦੀ ਜੀ ਉਹਦੀ ਕਿਸੇ ਪਿੰਡ ਚ ਨਹੀਂ ਬੰਦੀ ਆਪਦੇ ਸਕੇ ਚਾਚੇ ਤਾਂ ਇਹ ਕਿਸੇ ਨਾਲ ਨਹੀਂ ਬੰਦੀ ਜੋ ਨਾ ਹੋ ਇਹਨਾਂ ਨੂੰ ਕਿਸੇ ਨੂੰ ਵਰਤਨ ਦਿੰਦੀ ਆ ਉਹ ਕੁੱਟ ਕੇ ਅੰਦਰ ਰੱਖਦੀ ਸਾਰੀ ਵਸਤੂ ਇਹਨਾਂ ਨੂੰ ਦੀ ਉਮਰਾ ਡੈਥ ਕੇਸ ਕਿੱਥੋਂ ਆਇਆ ਜੀ ਕੀ ਹਾਲ ਸੀ ਜੇ ਦੰਦਰਾਲਾ ਟਿੰਸਾ ਦਾ ਕੇਸ ਹੈ ਗਾ ਰਾਜਿੰਦਰ ਕੌਰ 65 ਸਾਲ ਉਮਰ ਹੈ ਤਕਰੀਬਨ ਵਾਈਫ ਆਫ ਨਿਰਪੈਸਿੰਗ ਇਹਨਾਂ ਦਾ ਕੁਐਰੀ ਚ ਮਰਡਰ ਕੇਸ ਹੈ ਤੇ ਉਹਨਾਂ ਦਾ ਪੋਸਟਮਾਰਟਮ ਵਾਸਤੇ ਬੋਡੀ ਸਾਡੇ ਕੋਲ ਆਈ ਸੀ ਕੱਲ ਤੇ ਮੋਰਚਰੀ ਚ ਹੈ ਬੋਡੀ ਕੇ ਸਟਿਲ ਵੇਟਿੰਗ ਫॉर ਪੋਸਟਮਾਰਟਮ ਥੈਂਕ ਯੂ ਜੀ ਬੋਡੀ ਇਹ ਰਾਜਿੰਦਰ ਕੌਰ ਸੀ ਜੀ ਦੰਦਰਾਲਾ ਟਿੰਸਾ ਦੀ ਰਹਿਣ ਵਾਲੀ 65 ਸਾਲ ਉਮਰ ਕਰੀ 65 ਸਾਲ ਸੀ ਇਹ ਜੀ ਤੇ ਇਸ ਦੀ ਨੂੰ ਸੀ ਸਰਬਜੀਤ ਕੌਰ ਜਿਸ ਨੇ ਇਸ ਨੂੰ ਕੋਈ ਜ਼ਹਿਰੀਲੀ ਚੀਜ਼ ਦੇ ਕੇ ਬੇਤੀ ਸੀ ਜਿਸ ਨਾਲ ਇਹਦੀ ਮੌਤ ਹੋ ਗਈ ਸੀ ਤੇ ਸਰਬਜੀਤ ਕੌਰ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਇਸ ਨੂੰ ਕਦਮੇ ਚ ਕੋਈ ਮਾਮਲਾ ਕਿ ਕਿਸ ਕਾਰਨ ਉਹਨੇ ਦਵਾਈ ਕੋਈ ਘਰੇਲੂ ਹੋਊਗਾ ਜੀ ਉਹਨਾਂ ਦਾ ਕੋਈ ਆਪਦੇ ਵਿੱਚ ਸੱਸ ਨੂੰ ਆ ਤੇ ਇਸ ਵਾਰੀ ਅੱਗੇ ਤਫतीश ਚੱਲ ਰਹੀ ਹੈ ਕੋਈ ਨਹੀਂ ਨਹੀਂ ਗ੍ਰਿਫਤਾਰ ਕਰ ਲਿਆ ਹਾਂਜੀ ਨੂੰ ਸਰਬਜੀਤ ਕੌਰ ਨੂੰ ਗ੍ਰਿਫਤਾਰ ਕਰ ਲਿਆ ਉਹਨੂੰ ਕੇਸ ਦਾਖਲ ਕਰਨਾ ਅਗਲੀ ਕਾਰਵਾਈ ਅਗਲੀ ਕਾਰਵਾਈ ਸੱਤ ਜਵਲ ਨੂੰ ਅਮਲ ਅਮਲ ਵਿੱਚ ਲਿਆਂਦੀ ਜਾ ਰਹੀ ਹੈ